ਕਰੋ ਜੀ।
ਸ਼ਰਮਾ ਜੀ ਦੀ ਫੋਟੋ ਲੈਣੀ।
ਉਸ ਤੋਂ ਬਾਅਦ ਆ ਕੇ ਪੰਡਾਲ 'ਚ ਬੈਠੋ ਜੀ।
ਗੇਟ ਤੇ ਦੇਖੋ।
ਸਾਰੇ ਆਗੂ ਬੈਠੇ ਹੋ, ਆਪਣੇ ਜੋਸ਼ ਲੈ ਕੇ ਜੋ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀਂ, ਸਮੁੱਚੀ ਲੀਡਰਸ਼ਿਪ ਇਹ ਚੋਣਾਂ ਦੀ ਮਹਿਰ ਲੈ ਕੇ ਤੁਰੀ ਹੈ। ਵਾਹਿਗੁਰੂ ਜੀ ਕੀ ਫਤਿਹ। ਚੋਣ ਆ ਗਈ ਹੈ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਾ ਆਪਾਂ ਦਫ਼ਤਰ ਖੋਲ੍ਹਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ
ਕੀ ਹਾਲ ਹੈ ਜੀ? ਮੇਅਰ ਸਾਹਿਬ, ਅੱਜ ਉਦਘਾਟਨ ਕੀਤਾ ਜਾ ਰਿਹਾ ਦਫ਼ਤਰ ਦਾ ਤੇ ਅਕਾਲੀ ਦਲ ਦਾ ਜਿਹੜੇ ਵੋਟ ਬੈਂਕ ਦੀ ਗੱਲ ਕਰੀਏ ਤਾਂ 40% ਵੀ ਰਿਹਾ, ਚਾਹੇ ਟੌਹੜਾ ਸਾਹਿਬ ਜਿੱਤੇ ਨੇ, ਵਾਲੀ ਸਾਹਿਬ ਜਿੱਤੇ ਨੇ। ਸੋ ਕਿੱਦਾਂ ਦੇਖ ਰਹੇ ਹੋ ਇਸ ਫਾਈਟ ਨੂੰ ਤੁਸੀਂ N.K. Sharma?
N.K. Sharma ਇੱਕ ਅਜਿਹੀ ਸ਼ਖਸੀਅਤ ਹੈ ਜਿਹੜੀ ਕਿਸੇ ਵੀ ਜਾਣ ਪਛਾਣ ਦੀ ਮੁਹਤਾਜ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਮੇ ਸਮੇਂ ਤੋਂ ਵਰਕਰ ਤੋਂ ਸ਼ੁਰੂ ਹੋ ਕੇ ਅੱਜ ਇਸ ਮੁਕਾਮ ਤੱਕ ਪਹੁੰਚਣਾ ਕੋਈ ਛੋਟੀ ਗੱਲ ਨਹੀਂ ਹੈ। ਸ਼੍ਰੀ N.K. Sharma ਬੜੇ ਹੀ ਵੱਡੇ ਵੱਡੇ ਕੰਮ ਕਰ ਚੁੱਕੇ ਹੈ, ਲੋਕਾਂ ਦੇ ਵਿੱਚ ਬੜੀ ਵੱਡੀ ਆਪਣੀ ਜਗ੍ਹਾ ਬਣਾ ਚੁੱਕੇ ਹੈ ਤੇ ਬੜੇ ਸਟਰੋਂਗ ਕੈਂਡੀਡੇਟ ਹੈ। ਸਾਨੂੰ ਪੂਰੀ ਉਮੀਦ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਬੜੀ ਵੱਡੀ ਸ਼ਰਧਾਂਜਲੀ ਪਟਿਆਲੇ ਜ਼ਿਲ੍ਹੇ ਦੇ ਲੋਕ ਦੇਣਗੇ। ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਟਿਆਲੇ ਜ਼ਿਲ੍ਹੇ ਵਾਸਤੇ ਕੀਤਾ, ਉਹ ਕਿਸੇ ਹੋਰ ਲੀਡਰ ਨੇ ਨਹੀਂ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਸ਼ੀਰਵਾਦ ਨਾਲ N.K. Sharma ji ਇੱਥੇ ਆਏ ਹੈ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਇੱਥੋਂ ਜਿੱਤ ਕੇ ਬੜੇ ਸਾਲ ਬਾਅਦ, 1997 ਤੋਂ ਬਾਅਦ ਜੇ ਕੋਈ ਮੈਂਬਰ ਪਾਰਲੀਮੈਂਟ ਪਟਿਆਲੇ ਤੋਂ ਬਣੇਗਾ ਤਾਂ ਉਹ ਸ਼੍ਰੀ N.K. Sharma ਬਣਨਗੇ।
ਸੋ ਪਟਿਆਲਾ ਦੀ ਸਿਆਸਤ, ਸ਼ਹਿਰ ਦੀ ਸਿਆਸਤ ਦੀ ਗੱਲ ਕਰੀਏ, ਮੋਤੀ ਮਹਿਲ ਦੇ ਆਲੇ ਦੁਆਲੇ ਘੁੰਮਦੀ ਹੈ। ਇਸ ਬਾਰੇ ਕੀ ਲੱਗਦਾ ਹੈ ਕਿ 2022 ਵਾਲਾ ਹਸ਼ਰ ਹੈ?
ਉਸ ਤੋਂ ਵੀ ਮਾੜਾ ਹੀ ਹੋਣਾ ਹੈ ਹਾਲ। ਇੱਥੋਂ ਸ਼੍ਰੋਮਣੀ ਅਕਾਲੀ ਦਲ ਇੱਥੋਂ ਹੀ ਲੀਡ ਲਊਗਾ, ਪਟਿਆਲੇ ਸ਼ਹਿਰ 'ਚੋਂ ਵੀ ਅਸੀਂ ਜਿਤਾ ਕੇ ਭੇਜਾਂਗੇ।
ਖਿੱਚ ਵੀ ਦਿੱਤੀ।
ਆਜੋ, ਆਜੋ, ਆਜੋ। ਤੰਜੂ ਜੀ, ਓ ਤੰਜੂ ਜੀ, ਇੱਧਰ, ਇੱਧਰ।
ਅਕਾਲ
ਪੁਰਖ ਵਾਹਿਗੁਰੂ ਪਰਮਾਤਮਾ ਜ਼ਰੂਰ ਕਿਰਪਾ ਕਰੇਗਾ। ਅਸੀਂ ਇਮਾਨਦਾਰੀ ਨਾਲ ਸੇਵਾ ਕਰੀ ਆ, ਅੱਗੇ ਵੀ ਇਮਾਨਦਾਰੀ ਨਾਲ ਕਰਾਂਗੇ। ਇਸ ਕਰਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਜ਼ਰੂਰ ਸਾਨੂੰ ਮਿਲੂਗਾ। ਆਪਾਂ ਇਹ ਲੋਕ ਸਭਾ ਹਲਕੇ ਦੀ ਜਿੱਤ ਪ੍ਰਾਪਤ ਕਰਕੇ ਲੋਕਾਂ ਦੀ ਨਿਸਵਾਰਥ ਸੇਵਾ ਕਰਾਂਗੇ।
ਮੇਨ ਮਕਸਦ ਤੁਹਾਡਾ ਐਜ਼ ਲੈ ਕੇ ਚੱਲ ਰਹੇ ਹੋ?
ਮੇਨ ਮਕਸਦ ਤਾਂ ਜੀ ਪੰਜਾਬ ਦੇ ਹੱਕਾਂ